ਢਿੱਲੋਂ! ਜਿੰਦਾਬਾਦ! ਜੈ ਢਿੱਲੋਂ! ਆ ਗਿਆ ਢਿੱਲੋਂ! ਜੈ ਢਿੱਲੋਂ! ਆ ਗਿਆ ਢਿੱਲੋਂ! ਆਮ ਪਾਰਟੀ ਜਿੰਦਾਬਾਦ!
ਪਹਿਲੇ ਤਾਂ ਸਾਰੇ ਸਾਰੇ ਪ੍ਰਵਾਸੀਆਂ ਨੂੰ ਸਤਿ ਸ੍ਰੀ ਅਕਾਲ, ਜਿਨ੍ਹਾਂ ਨੇ ਇੰਨੀ ਬਹੁਮਤ ਨਾਲ, ਭਾਰੀ ਵੋਟਾਂ ਨਾਲ ਮੇਰੇ ਸਰ ਨੂੰ ਜਿਤਾਇਆ, ਢਿੱਲੋ ਸਰ ਨੂੰ ਜਿਤਾਇਆ ਵੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਅਦਾ ਕਰਾਂਗੀ। ਮੈਂ ਕਹਿੰਦੇ ਸ਼ੇਰ ਆਇਆ, ਸ਼ੇਰ ਆਇਆ, ਢਿੱਲੋ ਸਾਡਾ ਫੇਰ ਆਇਆ।
ਕਿੱਦਾਂ ਦਾ ਮਾਹੌਲ ਤੁਸੀਂ ਕਹਿੰਦੇ?
ਮਾਹੌਲ ਤੁਸੀਂ ਦੇਖ ਹੀ ਰਹੇ ਹੋ ਉੱਥੇ ਸਾਰਿਆਂ ਦਾ ਮਾਹੌਲ ਕਿਸ ਤਰ੍ਹਾਂ ਦਾ ਵੈ, ਕਿ ਖੁਸ਼ੀ ਦੇ ਇੰਨੇ ਕੁ ਸਭ ਦੇ ਅੱਖਾਂ 'ਚ ਆਂਸੂ ਹੈ ਕਿ ਆਂਸੂ ਰੁਕ ਨਹੀਂ ਰਹੇ। ਸਭ ਦੇ ਚਿਹਰੇ ਤੇ ਇੰਨੀ ਕੁ ਖੁਸ਼ੀ ਹੈ ਨਾ, ਬਹੁਤ ਜ਼ਿਆਦਾ। ਪਰਮਾਤਮਾ ਨੇ ਬਹੁਤ ਨੇੜੇ ਹੋ ਕੇ ਸਾਡੀ ਸੁਣੀ। ਜਿਹੜੇ ਕਹਿੰਦੇ ਸੀਗੇ ਨਾ ਕਿ ਜਾਲੀ ਵੋਟਾਂ ਦਿੱਤੀਆਂ, ਜਾਲੀ ਵੋਟਾਂ, ਅੱਜ ਉਹੀ ਸਾਹਮਣੇ ਆ ਕੇ ਇੱਕ ਵਾਰੀ ਖੜ੍ਹ ਕੇ ਗੱਲ ਕਰਨ ਕਿ ਦੱਸੀਏ ਸਾਨੂੰ ਤੁਹਾਨੂੰ ਕਿੰਨੇ ਜਾਲੀ ਵੋਟਾਂ ਦਿੱਤੀਆਂ। ਕਹਿੰਦੇ ਮੋਬਾਈਲਾਂ ਦੇ ਉੱਤੇ ਸਪੀਚ ਦੇਣੀ, ਵੀਡੀਓ ਬਣਾ ਕੇ ਸ਼ੇਅਰ ਕਰਨੀਆਂ ਬੜਾ ਸੌਖਾ ਹੁੰਦਾ ਵੈ। ਜਦੋਂ ਸਾਹਮਣੇ ਫੇਸ ਟੂ ਫੇਸ ਗੱਲ ਕਰਨਗੇ ਨਾ, ਫਿਰ ਆਪਾਂ ਗੱਲ ਕਰਾਂਗੇ।
ਅੱਜ ਲੱਡੂ ਵੰਡ ਰਹੇ, ਫਿਰ ਕਿੱਦਾਂ?
ਬਿਲਕੁਲ, ਸਾਰਿਆਂ ਤੇ ਤੁਹਾਡਾ ਵੀ ਮੂੰਹ ਮਿੱਠਾ ਹੋਇਆ ਹੋਣਾ ਮੇਰੇ ਖਿਆਲ ਨਾਲ। ਸਭ ਦੇ ਪਾਸ ਸਾਰਿਆਂ ਦਾ ਮੂੰਹ ਮਿੱਠਾ ਕਰਾਇਆ ਸੀ।
ਅੱਛਾ, ਲੋਕਾਂ ਨੂੰ ਕੀ, ਲੋਕਾਂ ਦਾ ਜਿਹੜੀ ਉਮੀਦਾਂ ਸੀ ਵਧੀਆ ਨਿਕਲੂਗੀ, ਲੋਕਾਂ ਦੇ ਵਿਕਾਸ ਦੇ ਕੰਮ ਕਰਾਏ ਜਾਊਗੇ?
ਬਿਲਕੁਲ ਕਰਾਏ ਜਾਣਗੇ ਜੀ। ਦੇਖੋ, 2 ਸਾਲ ਤੋਂ ਬਿਨਾਂ ਕਿਸੇ ਲਾਲਚ ਦੇ ਕੰਮ ਹੋ ਰਹੇ ਸੀਗੇ ਨਾ, ਤੇ ਅੱਗੇ ਵੀ ਹੁਣ ਤੱਕ ਕਹਿੰਦੇ ਕਿਸੇ ਚੀਜ਼ ਦੀ ਕਮੀ ਥੋੜੀ ਹੈ ਸਰ ਨੂੰ, ਕਿਸੇ ਚੀਜ਼ ਦੀ ਕਮੀ ਨਹੀਂ ਹੈ। ਸਿਰਫ ਇੱਕ ਸੇਵਾ ਜਜ ਭਾਵਨਾ ਦੀ ਉਹਨਾਂ ਦੇ ਵਿੱਚ ਹੈਗਾ ਕਿ ਮੈਂ ਸੇਵਾ ਕਰਨੀ ਹੈ। ਜੇ 2 ਸਾਲ ਤੋਂ ਹੋ ਰਹੇ ਸੀ ਤੇ ਅੱਗੇ ਕਿਉਂ ਨਹੀਂ ਹੋਣਗੇ?
ਤੇ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਲਾਸਟ?
ਮੈਂ ਲਾਸਟ ਵਿੱਚ ਸਾਰੇ ਵੋਟਰਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਸਾਰੀ ਟੀਮ ਮੈਂਬਰ ਜਿੰਨੇ ਵੀ ਹੈ, ਜਿੰਨੇ ਮੈਂ ਹੁਣ ਕੱਲੇ ਕੱਲੇ ਦਾ ਨਾਮ ਤਾਂ ਚਲੋ ਮੈਂ ਨਹੀਂ ਲੈ ਸਕਦੀ, ਨਾ ਮੈਂ ਜਾਣਦੀ ਹਾਂ, ਪਰ ਸਾਡੀ ਜਿੰਨੀ ਵੀ ਮੇਰੀ ਆਫਿਸ ਦੀ ਟੀਮ ਹੈ, ਸਭ ਨੂੰ ਮੁਬਾਰਕਾਂ, ਸਾਰਿਆਂ ਵੱਲੋਂ ਮੁਬਾਰਕਾਂ ਸਾਰੇ ਪ੍ਰਵਾਸੀਆਂ ਨੂੰ।
ਬਹੁਤ ਖੁਸ਼ੀ ਹੈ ਇਸ ਚੀਜ਼ ਦੇ ਬਾਰੇ ਚ। ਸਾਡਾ ਵੱਡਾ ਭਾਈ ਸਾਹਿਬ ਮਨਜੀਤ ਸਿੰਘ ਢਿੱਲੋ ਹੈ ਸਹੀ ਆਪਣਾ ਜਿੱਤੇ ਨੇ। ਅੱਗੋਂ ਅਸੀਂ ਇਹਨੂੰ 5 ਸਾਲ ਕੀ, 20 ਸਾਲ ਤੱਕ ਅਸੀਂ ਇਹਨੂੰ ਉੱਤਰ ਜਾਵਾਂਗੇ, ਉੱਤਰ ਜਾਵਾਂ, 20 ਸਾਲ ਤੱਕ ਇਹਨੂੰ ਉੱਤਰ ਜਾਵਾਂਗੇ। ਅਸੀਂ ਕਦੇ ਵੀ ਇਹਨੂੰ ਆਪਣੀ ਪਿੱਠ ਨਹੀਂ ਦੇਵਾਂਗੇ। ਹੋਰ ਨਹੀਂ ਆਪਣਾ ਸਾਡੀ ਸੇਵਾ ਕਰਾਂਗੇ ਤੇ ਇਹਦੀ ਅਸੀਂ ਸੇਵਾ ਕਰਾਂਗੇ।
ਬਹੁਤ ਖੁਸ਼ੀ ਦਾ ਮਾਹੌਲ ਹੈ, ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ। ਸਾਡੇ ਛੋਟੇ ਭਰਾ ਮਨਜੀਤ ਢਿੱਲੋ ਜੀ ਜਿੱਤ ਗਏ, ਸਾਨੂੰ ਇਸ ਤੋਂ ਵੱਧ ਕੋਈ ਖੁਸ਼ੀ ਨਹੀਂ ਹੈਗੀ। ਬਹੁਤ ਜ਼ਿਆਦਾ ਖੁਸ਼ੀ ਦਾ, ਸਾਡੇ ਬੱਚਿਆਂ ਨੇ, ਸਾਡੇ ਵਰਕਰਾਂ ਨੇ, ਸਾਡੀ ਟੀਮ ਨੇ ਬੜੀ ਮਿਹਨਤ ਕੀਤੀ ਏ, ਰੱਜ ਕੇ ਮਿਹਨਤ ਕੀਤੀ ਏ। ਸਾਡੀ ਖੁਸ਼ੀ ਪ੍ਰਮਾਤਮਾ ਬਾਬਾ ਸ਼ਾਮ ਨੇ ਸਾਡੀ ਝੋਲੀ ਪਾਤੀ ਏ। ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਮਨਜੀਤ ਸਿੰਘ ਢਿੱਲੋ ਸਾਡਾ ਛੋਟਾ ਭਰਾ ਹੈ, ਸਾਡਾ ਬੱਚਾ ਹੈ। ਮਦਨ ਲਾਲ ਜੀ ਬੱਗਾ ਜਿਹੜੇ ਕਿ ਸਦਾ ਸਾਡੇ ਨਾਲ ਖੜੇ ਨੇ। ਮਨਜੀਤ ਸਿੰਘ ਢਿੱਲੋ ਜੀ ਅੱਜ ਸਾਡੇ ਬੱਚੇ, ਸਾਡੀ ਖੁਸ਼ੀ ਦਾ ਸਾਨੂੰ ਕੋਈ ਇਸ ਚੀਜ਼ ਦਾ ਮੁੱਲ ਨਹੀਂ ਹੈਗਾ ਖੁਸ਼ੀ ਦਾ। ਬਹੁਤ ਜ਼ਿਆਦਾ ਦਿਲੋਂ ਸਾਨੂੰ ਖੁਸ਼ੀ ਹੋਈ ਏ। ਸਾਨੂੰ ਅੱਖਾਂ 'ਚ ਆਂਸੂ ਆ ਰਹੇ ਨੇ ਖੁਸ਼ੀ ਦੇ, ਅੱਖਾਂ 'ਚ ਆਂਸੂ ਆ ਰਹੇ ਨੇ। ਮਨਜੀਤ ਸਿੰਘ ਢਿੱਲੋ ਸਾਡੇ, ਪ੍ਰਮਾਤਮਾ ਜੀ ਇਹਨਾਂ ਨੂੰ ਕਿਰਪਾ ਕਰੇ, ਸਾਡੇ ਸਾਰੇ ਪਰਿਵਾਰਾਂ ਦੀ ਇਹ ਇਹਨਾਂ ਨੇ ਲਾਜ ਰੱਖ ਲਈ ਪ੍ਰਮਾਤਮਾ ਨੇ। ਅਸੀਂ ਬਹੁਤ ਹੀ ਆਪਣੇ ਬਾਬਾ ਸ਼ਾਮ ਦਾ ਬਹੁਤ ਬਹੁਤ ਅਸੀਂ ਉਹਨਾਂ ਦਾ ਆਭਾਰੀ ਹਾਂ। ਬਾਬਾ ਸ਼ਾਮ ਦਾ, ਉਹਨਾਂ ਨੇ ਸਾਡੀ ਵਾਰੀ ਰੱਖ ਇੱਜ਼ਤ ਰੱਖੀ ਏ। ਇਸ ਤੋਂ ਵੱਡਾ ਜ਼ਿੰਦਗੀ ਖੁਸ਼ੀ ਦਿਨ ਨਹੀਂ ਆਣਾ ਸਾਡੇ ਵਾਸਤੇ, ਕੋਈ ਖੁਸ਼ੀ ਦਿਨ ਨਹੀਂ ਆਣਾ। ਬਾਬੇ ਸ਼ਾਮ ਨੇ ਸਾਡੀ ਸੁਣੀ ਹੈ, ਅਸੀਂ ਕਹਿੰਦੇ ਹਾਂ ਪ੍ਰਮਾਤਮਾ ਸਭ ਦੀ ਸੁਣੇ। ਮਨਜੀਤ ਸਿੰਘ ਢਿੱਲੋ ਸੇਵਾ ਦੇ ਮੈਂਬਰ ਨੇ, ਮਦਨ ਲਾਲ ਬੱਗਾ ਜੀ ਸਾਡੇ ਬਹੁਤ ਹੀ ਸੇਵਾ ਦੇ ਹੈਗੇ ਨੇ ਸਾਡੇ ਐਮਐਲਏ ਸਾਹਿਬ। ਅਸੀਂ ਉਹਨਾਂ ਦਾ ਧੰਨਵਾਦ, ਦਿਲੋਂ ਧੰਨਵਾਦ ਕਰਨੇ ਆ ਮਨਜੀਤ ਢਿੱਲੋ ਦਾ, ਮਦਨ ਲਾਲ ਬੱਗਾ ਜੀ ਦਾ। ਉਹ ਜੋ ਸਾਡੇ ਏਰੀਏ ਦੇ ਹੈਗੇ ਨੇ, ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਪਾਈ ਏ। ਮਨਜੀਤ ਸਿੰਘ ਢਿੱਲੋ ਜਿੱਤਣੀ ਸਾਡੀ ਆਪਣੀ ਸਾਰੇ ਪਰਿਵਾਰਾਂ ਦੀ ਜਿੱਤ ਹੈਗੀ ਏ।
ਸਾਨੂੰ ਅੱਜ ਬਹੁਤ ਵਧੀਆ ਮਾਹੌਲ ਲੱਗਿਆ। ਸਾਡੇ ਜੀਤ ਭਾਈ, ਮਨਜੀਤ ਭਾਈ ਜਿੱਤ ਗਏ ਆ, ਬਹੁਤ ਵਧੀਆ ਲੱਗਿਆ। ਵਧੀਆ ਫਾਈਟ ਹੋਈ ਅੱਜ ਸਾਡੀ।
ਕਿੰਨੀ ਵੋਟਾਂ ਜਿੱਤੇ?
ਇਹ 700 ਕੁਛ ਵੋਟਾਂ ਦੇ ਜੀ।
ਕਿੱਦਾਂ ਦਾ ਮਾਹੌਲ ਸੀ ਦੇਖਣ ਨੂੰ?
ਬਹੁਤ ਵਧੀਆ ਮਾਹੌਲ ਸੀਗਾ ਜੀ।
ਮਨ ਵਿੱਚ ਕਿੱਦਾਂ ਦੀ ਗੱਲਾਂ ਆ ਰਹੀਆਂ ਸੀ ਯਾਰ ਕੀ ਬਣੂਗਾ?
ਬਹੁਤ ਮੈਂ ਸਾਡੇ ਮਨ 'ਚ ਕੋਈ ਗੱਲ ਹੀ ਨਹੀਂ ਸੀ ਅੱਜ।
ਢਿੱਲੋਂ ਸਾਹਿਬ ਵਿਕਾਸ ਦੇ ਕੰਮ ਕਰਾਊਗੇ ਇਲਾਕੇ ਦੇ ਵਿੱਚ?
ਕਰਾਊਗਾ ਜੀ, ਸਾਰਾ ਕੁਝ ਕਰਾਵਾਂਗੇ।
ਭਾਈ, ਇਹ ਦੋਗਲੇ ਬੰਦਿਆਂ ਨੂੰ ਜਵਾਬ ਦਿੱਤਾ ਗਿਆ, ਜਿਹੜੇ ਨਾਲ ਰਹਿ ਕੇ ਸਾਡੇ ਨਾਲ ਗੱਦਾਰੀ ਖੇਲਦੇ ਗਏ ਸੀ, ਉਹਨਾਂ ਨੂੰ ਜਵਾਬ ਦਿੱਤਾ ਗਿਆ ਜਿੱਤ ਦਾ। ਔਰ ਉਹਨਾਂ ਨੂੰ ਅੱਗੇ ਤੋਂ ਸਬਕ ਰਹੂਗਾ, ਜਿਹੜੀ ਪਾਰਟੀ ਨਾਲ ਤੁਰਨਾ ਹਿੱਕ ਤਾਣ ਕੇ ਤੁਰਨਾ ਔਰ ਪਿੱਛੇ ਮੁੜ ਕੇ ਨਹੀਂ ਦੇਖਣਾ ਕਦੀ। ਔਰ ਆਪਾਂ ਤੁਰੇ ਆ, ਹਿੱਕ ਤਾਣ ਕੇ ਤੁਰੇ ਭਾਈ ਦੇ ਨਾਲ।
ਕੌਂਸਲਰ ਉਹ ਨਹੀਂ ਬਣੇ ਅਸੀਂ,
ਹਾਰ ਹੁੰਦੀ ਤਾਂ ਵੀ ਭਾਈ ਦੇ ਨਾਲ ਸੀਗੇ, ਜਿੱਤ ਹੈ ਅਸੀਂ ਅੱਜ ਵੀ ਭਾਈ ਦੇ ਨਾਲ ਆ।
ਕੌਂਸਲਰ ਉਹ ਨਹੀਂ ਬਣੇ, ਅਸੀਂ ਬਣੇ, ਸਾਰੇ ਬਣੇ ਕੌਂਸਲਰ ਅੱਜ, ਸਾਰੇ ਬਣੇ।
ਸਾਰੇ ਬਣੇ ਆ ਕੌਣ।
ਅੱਜ ਅਸੀਂ ਸਵੇਰ ਤੋਂ ਭੱਜਣ ਲੱਗੇ ਹੋਏ ਆ, ਬੂਥਾਂ ਦੇ ਉੱਪਰ ਪਰਚੀਆਂ ਕੱਟ ਰਹੇ ਆ। ਸਾਨੂੰ ਅੱਜ ਬਹੁਤ ਖੁਸ਼ੀ ਹੋਈ ਕਿ ਸਾਡੇ ਮਨਜੀਤ ਸਿੰਘ ਢਿੱਲੋ ਜਿੱਤ ਚੁੱਕੇ ਆ, ਤਾਂ ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਕਦੇ ਹੈਲਪ ਕਰਦੇ ਤੁਹਾਡੀ ਇਹ?
ਹਾਂਜੀ, ਬਹੁਤ ਹੈਲਪ ਕਰਦੇ ਆ, ਸਾਰੇ ਕੰਮ ਇੱਕ ਇੱਕ ਤੋਂ ਇੱਕ ਹੋ ਰਹੇ ਆ ਜੀ।
ਜੀ, ਕੱਲ੍ਹ ਆਪਾਂ ਗਲੀ 'ਚ ਲਾਈਟ ਲਵਾਉਣ ਨੂੰ ਕਿਹਾ ਅਤੇ ਅਚਾਨਕ ਹੀ ਉਹਨਾਂ ਨੇ ਉਸੀ ਟਾਈਮ ਲਾਈਟ ਲਵਾਈ ਜੀ। ਨਵੀਂ ਲਾਈਟ ਮੰਗਵਾ ਕੇ ਪਹਿਲਾਂ ਫਿੱਟ ਕਰਾਈ ਜੇ, ਫਿਰ ਉਹਨਾਂ ਨੇ ਮਤਲਬ ਆਪਣੇ ਸਾਰੇ ਕੰਮ ਛੱਡ ਕੇ ਪਹਿਲਾਂ ਲਾਈਟ ਲਵਾਈ, ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਸਾਰੇ ਕੰਮ ਕੀਤੇ।
ਸਾਰਿਆਂ ਨੂੰ ਪਹਿਲੇ ਸਤਿ ਸ੍ਰੀ ਅਕਾਲ। ਤੇ ਮੈਨੂੰ ਇੰਨਾ ਵਧੀਆ ਲੱਗ ਰਿਹਾ ਕਿ ਮੈਂ ਖੁਸ਼ੀ ਦੇ ਮਾਰੇ ਇੱਕ ਪੈਰ ਵੀ ਨਹੀਂ ਉਠਾ ਪਾ ਰਿਹਾ। ਯਾਨੀ ਕਿ ਜੋ ਆਮ ਆਦਮੀ ਪਾਰਟੀ ਜਿੱਤੀ ਆ, ਮੈਨੂੰ ਬਹੁਤ ਵਧੀਆ ਲੱਗਿਆ। ਸਾਰੇ ਮੈਨੂੰ ਕਹਿੰਦੇ ਸੀ ਕਿ ਕਿ ਆਮ ਆਦਮੀ ਪਾਰਟੀ ਨਹੀਂ ਜਿੱਤੂਗੀ, ਕਾਂਗਰਸ ਕਮਲ ਜਿੱਤੂਗੀ। ਮੈਂ ਕਿਹਾ ਨਹੀਂ, ਕੁਛ ਨਹੀਂ ਹੁੰਦਾ, ਕਿ ਆਮ ਆਦਮੀ ਪਾਰਟੀ ਇੱਕ ਵਾਰ ਹੋਰ ਜਿੱਤੂਗੀ। ਉਹ ਜਿੱਤ ਹੀ ਗਈ ਅੱਜ। ਸਾਰੇ ਸਕੂਲ ਵਾਲੇ ਮੈਨੂੰ ਕਹਿੰਦੇ ਸੀਗੇ ਕਿ ਨਹੀਂ ਜਿੱਤੂਗੀ, ਨਹੀਂ ਜਿੱਤੂਗੀ। ਮੈਂ ਕਿਹਾ ਪਰ ਜਿੱਤੂਗੀ, ਬਹੁਤ ਜ਼ਰੂਰੀ ਚ ਜਿੱਤੂਗੀ।
ਜਿੱਤ ਗਈ।
ਯਾਨੀ ਤੇ ਜਿਹੜੇ ਮਨਜੀਤ ਸਰ ਢਿੱਲੋ ਜੀ ਸੀਗੇ, ਉਹਨਾਂ ਨੂੰ ਮੈਂ ਹੱਲੇ ਵੀ ਬੱਬਨ ਸ਼ੇਰ ਕਹਿੰਦਾ ਕਿ ਉਹ ਹੱਲੇ ਵੀ ਵਧੀਆ ਕਰਦੇ ਆ, ਉਹ ਗਰੀਬਾਂ ਦੀ ਮਦਦ ਕਰਦੇ ਆ ਅਤੇ ਉਹ ਗੰਦੇ ਪਾਣੀ ਦਾ ਵਧੀਆ ਕਰਦੇ ਆ, ਯਾਨੀ ਕਿ ਵਧੀਆ ਪਾਣੀ ਲੈ ਕੇ ਆਉਂਦੇ ਆ। ਮੈਨੂੰ ਬਹੁਤ ਵਧੀਆ ਲੱਗਦਾ ਪਿਆ ਕਿ ਝਾੜੂ ਜਿੱਤ ਗਈ ਹੈ। ਮੈਂ ਘਰੇ ਹੀ ਖੁਸ਼ ਹੋਣ ਲੱਗ ਪਿਆ, ਮੈਂ ਨੱਚਣ ਲੱਗ ਪਿਆ ਸੀ।
ਕਿੱਦਾਂ ਲੱਗੂਗਾ?
ਮੈਨੂੰ
ਆਓ ਜੀ ਇੱਧਰ।
ਕਿਉਂਕਿ ਮੈਨੂੰ ਬਹੁਤ ਵਧੀਆ ਲੱਗਿਆ, ਮੈਨੂੰ ਬਹੁਤ ਵਧੀਆ ਲੱਗਿਆ।
ਆਓ ਜੀ।
ਕੁਸਮ ਆਂਟੀ ਨੇ ਕਿਹਾ।
ਬਹੁਤ ਜੀ, ਬਹੁਤ ਹੀ ਬਹੁਤ ਜ਼ਿਆਦਾ ਖੁਸ਼ੀਆਂ ਦਾ ਮਾਹੌਲ ਹੋਇਆ ਹੋਇਆ ਹੈ। ਮੈਂ ਸਾਰੇ ਪਹਿਲਾਂ ਤਾਂ ਵਾਸੀਆਂ ਨੂੰ ਹੱਥ ਜੋੜ ਕੇ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਵੋਟ ਦੇ ਕੇ ਇੰਨੀ ਬਹੁਤ ਅੱਛੀ ਤਰ੍ਹਾਂ ਸੇ ਜਿਤਾਇਆ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਦੀ ਹਾਂ।
ਲਹਿਰ ਬਣੀ ਪਈ ਸੀ, ਕਿੱਦਾਂ ਦਾ ਲੱਗਦਾ ਇਹ ਢਿੱਲੋ ਸਾਹਿਬ ਜਿੱਤੂਗੇ ਵੀ 4 ਵਜੇ ਤੋਂ ਬਾਅਦ?
ਸਾਨੂੰ ਪੂਰਾ ਯਕੀਨ ਸੀ ਜੀ ਆਪਣੇ ਮਾਲਕ ਤੇ, ਆਪਣੇ ਮਾਲਕ ਤੇ ਭਰੋਸਾ ਸੀ ਸਾਨੂੰ। ਵਿੱਚੋਂ ਅਸੀਂ ਡੋਲੇ ਸੀ ਤਾਂ ਅਚਾਨਕ ਯਕਦਮ ਹੀ ਸਾਡੇ ਮਾਲਕ ਨੇ ਸੁਣੀ ਕਿ ਅਸੀਂ ਐ ਲਹਿਰੋ ਵਹਿਰ ਹੋ ਗਏ। ਮਾਲਕ ਨੇ ਸਾਡੀ ਐ ਜੈ ਜੈਕਾਰ ਕਰ ਦਿੱਤੀ। ਸਾਨੂੰ ਸਾਰਿਆਂ ਨੂੰ ਧੰਨਵਾਦ, ਬਹੁਤ ਹੀ ਬਹੁਤ ਜ਼ਿਆਦਾ ਮੇਰੇ ਵੱਲੋਂ ਧੰਨਵਾਦ ਜਿਨ੍ਹਾਂ ਨੇ ਸਾਨੂੰ ਵੋਟ
ਪਾਈ ਜਾ ਰਹੀ ਹੈ, ਲੇਕਿਨ ਜਿਹਨੇ ਨਹੀਂ ਵੋਟ ਪਾਈ ਉਹਦਾ ਵੀ ਸ਼ੁਕਰੀਆ ਅਦਾ, ਜਿਹਨੇ ਪਾਈ ਉਹਦਾ ਵੀ ਸ਼ੁਕਰੀਆ ਅਦਾ। ਕੰਮ ਅਸੀਂ ਸਾਰਿਆਂ ਦੇ ਕਰਾਂਗੇ, ਇਹ ਨਾ ਸੋਚੀਏ ਵੀ ਅਸੀਂ ਕਿਸੇ ਦਾ ਕੰਮ ਨਹੀਂ ਕਰਨਾ। ਸਾਡੇ ਲਈ ਸਾਰੇ ਇੱਕੋ ਜਿਹੇ ਪਰਿਵਾਰ ਹੈ, ਸਾਰਾ ਪਰਿਵਾਰ ਸਾਡਾ ਇੱਕੋ ਜਿਹਾ ਹੈ। ਜਿਹਨੇ ਨਹੀਂ ਪਾਈ ਉਹਦਾ ਵੀ ਸ਼ੁਕਰੀਆ, ਜਿਹਨੇ ਪਾਈ ਉਹਦੀ। ਮੇਰਾ ਬੱਬਰ ਸ਼ੇਰ ਆ ਗਿਆ ਮੇਰਾ।
ਬਹੁਤ ਹੀ ਖੁਸ਼ਨੁਮਾ ਮਾਹੌਲ ਹੈ, ਬਹੁਤ ਸ਼ਾਂਤਮਈ ਵੋਟਾਂ ਪਈਆਂ, ਕੋਈ ਹਿੱਲ ਹੁੱਜਤ ਨਹੀਂ ਹੋਈ। ਬਹੁਤ ਮੈਂ 86 ਨੰਬਰ ਵਾਰਡ ਦੇ ਸਾਰੇ ਸੰਗਤ ਨੂੰ ਹੱਥ ਜੋੜ ਕੇ ਸ਼ੁਕਰੀਆ ਅਦਾ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਭਾਰੀ ਬਹੁਮਤ ਨਾਲ ਜਿਤਾਇਆ ਢਿੱਲੋਂ ਭਾਜੀ ਨੂੰ। ਤੇ ਇਹਨਾਂ ਦੀ ਕਾਮਯਾਬੀ, ਮੈਂ ਪਹਿਲਾਂ ਵੀ ਕਿਹਾ ਸੀ, ਸਾਡੀ ਆਪਣੀ ਕਾਮਯਾਬੀ ਹੈ। ਇਹ ਸਾਨੂੰ ਪਰਿਵਾਰਿਕ ਮਾਹੌਲ ਲੱਗ ਰਿਹਾ, ਹਰ ਇੱਕ ਦੀ ਖੁਸ਼ੀ ਦੇ ਆਂਸੂ ਹੈ, ਹਰ ਇੱਕ ਭੈਣਾਂ ਦੀ ਆ ਖੁਸ਼ੀ ਦੇ ਆਂਸੂ ਹੈ ਕਿ ਸਾਡਾ ਭਰਾ ਜਿੱਤਿਆ ਤੇ ਭਾਰੀ ਬਹੁਮਤ ਨਾਲ ਜਿੱਤਿਆ। ਤੇ ਮਤਲਬ ਕਿ ਇਹ ਹੈ ਕਿ ਸਾਨੂੰ ਤਾਂ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ, ਮੈਂ ਕੀ ਕਵਾਂ, ਮੈਂ ਇੰਨੀ ਖੁਸ਼ ਹਾਂ ਆਪਣੇ ਭਰਾ ਵਾਸਤੇ।
ਹਾਂਜੀ, ਜਿਸ ਤਰ੍ਹਾਂ ਮੈਂ ਕੱਲ 3 ਦਿਨ ਤੋਂ ਰੈਲੀ ਦੇ ਨਾਲ ਜਾ ਰਹੀ ਹਾਂ, ਮੈਨੂੰ ਕਈ ਲੋਕਾਂ ਨੇ ਬਹੁਤ ਟੌਰਚਰ।